ਪੰਜਾਬ ਦੇ ਵਿੱਚ ਜਿੱਥੇ ਤੇਜ਼ ਮੀਂਹ, ਹਨੇਰੀ ਅਤੇ ਤੂਫਾਨ ਨੇ ਮੌਸਮ ਦਾ ਮਿਜ਼ਾਜ ਬਦਲਿਆ ਹੈ, ਉੱਥੇ ਲੋਕਾਂ ਦੇ ਨੁਕਸਾਨ ਵੀ ਹੋ ਰਹੇ ਨੇ। ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ ਹੈ। ਦਰਅਸਲ ਟੀਨਾ ਦੇ ਨਾਲ ਬਣੀ ਹੋਈ ਇਹ ਛੱਤ ਹੇਠਾਂ ਡਿੱਗ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਤੇਜ਼ ਮੀਂਹ ਤੋਂ ਬਾਅਦ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਜਿੱਥੇ ਕਈ ਥਾਵਾਂ ਤੇ ਦਰਖਤ ਟੁੱਟੇ ਨੇ, ਉੱਥੇ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ। ਇੱਕ ਪਾਸੇ ਇੱਕ ਘਰ ਤੇ ਜੀਓ ਦਾ ਟਾਵਰ ਡਿੱਗ ਗਿਆ, ਜਿਸ ਦੇ ਚਲਦਿਆਂ ਘਰ ਦੀ ਛੱਤ ਨੁਕਸਾਨੀ ਗਈ ਹੈ, ਤੇ ਦੂਜੇ ਪਾਸੇ ਹੁਣ ਇਹ ਤਸਵੀਰਾਂ ਇੱਕ ਫੈਕਟਰੀ ਦੀਆਂ ਸਾਹਮਣੇ ਆਈਆਂ ਨੇ। ਫੈਕਟਰੀ ਸੁਨਾਮ ਰੋਡ ਤੇ ਦੱਸੀ ਜਾ ਰਹੀ ਹੈ, ਜਿਸ ਦੀ ਕਿ ਛੱਤ ਦਾ ਨੁਕਸਾਨ ਹੋਇਆ। ਛੱਤ ਡਿੱਗ ਗਈ ਹੈ ਔਰ ਉਸ ਤੋਂ ਇਲਾਵਾ ਥੱਲੇ ਪਈਆਂ ਹੋਈਆਂ ਮਸ਼ੀਨਾਂ ਦਾ ਵੀ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਜਿੱਥੇ ਤੇਜ਼ ਮੀਂਹ, ਹਨੇਰੀ ਅਤੇ ਤੂਫਾਨ ਨੇ ਮੌਸਮ ਦਾ ਮਿਜ਼ਾਜ ਬਦਲਿਆ ਹੈ, ਉੱਥੇ ਲੋਕਾਂ ਦੇ ਨੁਕਸਾਨ ਵੀ ਹੋ ਰਹੇ ਨੇ। ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ ਹੈ। ਦਰਅਸਲ ਟੀਨਾ ਦੇ ਨਾਲ ਬਣੀ ਹੋਈ ਇਹ ਛੱਤ ਹੇਠਾਂ ਡਿੱਗ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਤੇਜ਼ ਮੀਂਹ ਤੋਂ ਬਾਅਦ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਜਿੱਥੇ ਕਈ ਥਾਵਾਂ ਤੇ ਦਰਖਤ ਟੁੱਟੇ ਨੇ, ਉੱਥੇ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ। ਇੱਕ ਪਾਸੇ ਇੱਕ ਘਰ ਤੇ ਜੀਓ ਦਾ ਟਾਵਰ ਡਿੱਗ ਗਿਆ, ਜਿਸ ਦੇ ਚਲਦਿਆਂ ਘਰ ਦੀ ਛੱਤ ਨੁਕਸਾਨੀ ਗਈ ਹੈ, ਤੇ ਦੂਜੇ ਪਾਸੇ ਹੁਣ ਇਹ ਤਸਵੀਰਾਂ ਇੱਕ ਫੈਕਟਰੀ ਦੀਆਂ ਸਾਹਮਣੇ ਆਈਆਂ ਨੇ। ਫੈਕਟਰੀ ਸੁਨਾਮ ਰੋਡ ਤੇ ਦੱਸੀ ਜਾ ਰਹੀ ਹੈ, ਜਿਸ ਦੀ ਕਿ ਛੱਤ ਦਾ ਨੁਕਸਾਨ ਹੋਇਆ। ਛੱਤ ਡਿੱਗ ਗਈ ਹੈ ਔਰ ਉਸ ਤੋਂ ਇਲਾਵਾ ਥੱਲੇ ਪਈਆਂ ਹੋਈਆਂ ਮਸ਼ੀਨਾਂ ਦਾ ਵੀ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਜਿੱਥੇ ਤੇਜ਼ ਮੀਂਹ, ਹਨੇਰੀ ਅਤੇ ਤੂਫਾਨ ਨੇ ਮੌਸਮ ਦਾ ਮਿਜ਼ਾਜ ਬਦਲਿਆ ਹੈ, ਉੱਥੇ ਲੋਕਾਂ ਦੇ ਨੁਕਸਾਨ ਵੀ ਹੋ ਰਹੇ ਨੇ। ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ ਹੈ। ਦਰਅਸਲ ਟੀਨਾ ਦੇ ਨਾਲ ਬਣੀ ਹੋਈ ਇਹ ਛੱਤ ਹੇਠਾਂ ਡਿੱਗ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਤੇਜ਼ ਮੀਂਹ ਤੋਂ ਬਾਅਦ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਜਿੱਥੇ ਕਈ ਥਾਵਾਂ ਤੇ ਦਰਖਤ ਟੁੱਟੇ ਨੇ, ਉੱਥੇ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ। ਇੱਕ ਪਾਸੇ ਇੱਕ ਘਰ ਤੇ ਜੀਓ ਦਾ ਟਾਵਰ ਡਿੱਗ ਗਿਆ, ਜਿਸ ਦੇ ਚਲਦਿਆਂ ਘਰ ਦੀ ਛੱਤ ਨੁਕਸਾਨੀ ਗਈ ਹੈ, ਤੇ ਦੂਜੇ ਪਾਸੇ ਹੁਣ ਇਹ ਤਸਵੀਰਾਂ ਇੱਕ ਫੈਕਟਰੀ ਦੀਆਂ ਸਾਹਮਣੇ ਆਈਆਂ ਨੇ। ਫੈਕਟਰੀ ਸੁਨਾਮ ਰੋਡ ਤੇ ਦੱਸੀ ਜਾ ਰਹੀ ਹੈ, ਜਿਸ ਦੀ ਕਿ ਛੱਤ ਦਾ ਨੁਕਸਾਨ ਹੋਇਆ। ਛੱਤ ਡਿੱਗ ਗਈ ਹੈ ਔਰ ਉਸ ਤੋਂ ਇਲਾਵਾ ਥੱਲੇ ਪਈਆਂ ਹੋਈਆਂ ਮਸ਼ੀਨਾਂ ਦਾ ਵੀ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਜਿੱਥੇ ਤੇਜ਼ ਮੀਂਹ, ਹਨੇਰੀ ਅਤੇ ਤੂਫਾਨ ਨੇ ਮੌਸਮ ਦਾ ਮਿਜ਼ਾਜ ਬਦਲਿਆ ਹੈ, ਉੱਥੇ ਲੋਕਾਂ ਦੇ ਨੁਕਸਾਨ ਵੀ ਹੋ ਰਹੇ ਨੇ। ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ ਹੈ। ਦਰਅਸਲ ਟੀਨਾ ਦੇ ਨਾਲ ਬਣੀ ਹੋਈ ਇਹ ਛੱਤ ਹੇਠਾਂ ਡਿੱਗ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਤੇਜ਼ ਮੀਂਹ ਤੋਂ ਬਾਅਦ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਜਿੱਥੇ ਕਈ ਥਾਵਾਂ ਤੇ ਦਰਖਤ ਟੁੱਟੇ ਨੇ, ਉੱਥੇ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਫੈਕਟਰੀ ਦੀ ਛੱਤ ਦਾ ਨੁਕਸਾਨ ਹੋਇਆ। ਇੱਕ ਪਾਸੇ ਇੱਕ ਘਰ ਤੇ ਜੀਓ ਦਾ ਟਾਵਰ ਡਿੱਗ ਗਿਆ, ਜਿਸ ਦੇ ਚਲਦਿਆਂ ਘਰ ਦੀ ਛੱਤ ਨੁਕਸਾਨੀ ਗਈ ਹੈ, ਤੇ ਦੂਜੇ ਪਾਸੇ ਹੁਣ ਇਹ ਤਸਵੀਰਾਂ ਇੱਕ ਫੈਕਟਰੀ ਦੀਆਂ ਸਾਹਮਣੇ ਆਈਆਂ ਨੇ। ਫੈਕਟਰੀ ਸੁਨਾਮ ਰੋਡ ਤੇ ਦੱਸੀ ਜਾ ਰਹੀ ਹੈ, ਜਿਸ ਦੀ ਕਿ ਛੱਤ ਦਾ ਨੁਕਸਾਨ ਹੋਇਆ, ਛੱਤ ਡਿੱਗ ਗਈ ਹੈ ਔਰ ਉਸ ਤੋਂ ਇਲਾਵਾ ਥੱਲੇ ਪਈਆਂ ਹੋਈਆਂ ਮਸ਼ੀਨਾਂ ਦਾ ਵੀ ਨੁਕਸਾਨ ਹੋਇਆ ਹੈ।